ਉਹ ਆਵੇਦਨਾ ਮੂਰੇ ਜੀ ਦੇ ਪਰਚਾ ਮੇਰਾ ਸਾਡੇ ਤੇ ਪਰਚਾ ਇਸ ਕਰਕੇ ਦਰਜ ਨਹੀਂ ਹੋਇਆ ਵੀ ਅਸੀਂ ਕਾਰਪੋਰੇਸ਼ਨ ਉਹ ਦੁੱਖ ਨਹੀਂਗਾ ਦੁੱਖ ਇਹ ਹੋਇਆ ਵੀ ਰਾਗਵ ਚੱਡੇ ਦਾ ਨੌਕ ਮੇ ਲਿਆਤਾ ਰਾਗਵ ਚੱਡੇ ਦੇ ਕਰਕੇ ਦਿੱਲੀੋਂ ਹੁਕਮ ਆਇਆ ਵੀ ਇਹਨਾਂ ਤੇ ਪਰਚਾ ਦਰਜ ਕਰੋ ਕਿਉਂਕਿ ਰਾਗਵ ਚੱਡਾ ਸਭ ਤੋਂ ਇਹਨਾਂ ਦੀ ਜੋ ਸਾਰੀ ਲੀਡਰਸ਼ਿਪ ਨਾਲ ਜੋ ਕੱਲੇ-ਕੱਲੇ ਵਿਧਾਨ ਸਭਾ ਹਲਕੇ ਦੇ ਲੀਡਰਾਂ ਨਾਲ ਸਾਡੇ ਮੇਨ ਮੋਹਰਤਵਰ ਬਰਕਨਾ ਨਾਲ ਜੋ ਗੱਲ ਹੋਈ ਆ ਉਹਨਾਂ ਨੇ ਇਹ ਗੱਲ ਕਹੀ ਆ ਵੀ ਬਿਲਕੁਲ ਇਸ ਸਰਕਾਰ ਮੂਰੇ ਝੁਕਣਾ ਨਹੀਂ ਗ੍ਰਿਫਤਾਰੀ ਦੇਣੀ ਆ ਸਾਰਿਆਂ ਨੇ ਇਹ ਗੱਲ ਕਹੀ ਆ ਵੀ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਹੀ ਨਹੀਂ 5 ਤਰੀਕ ਨੂੰ 5 ਤਰੀਕ ਨੂੰ ਡੀਸੀ ਮੰਗਲਵਾਰ ਦਿਨ ਮੰਗਲਵਾਰ ਟਿਊਜ਼ਡੇ 5 ਤਰੀਕ ਨੂੰ 12 ਵਜੇ ਅਸੀਂ ਹਜ਼ਾਰਾਂ ਦੀ ਗਿਣਤੀ ਜਿਹੜਾ ਇਹ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ ਜਾਏਗਾ ਪਹਿਲਾਂ ਅਸੀਂ ਜਿਨ੍ਹਾਂ ਤੇ ਉਹਨਾਂ ਨੇ ਬਾਇ ਨੇਮ ਪਰਚਾ ਦਰਜ ਕੀਤਾ ਏ ਉਹ ਤੇ ਉਸ ਤੋਂ ਬਾਅਦ ਜਿੰਨੇ ਵੀ ਉਹ ਲੋਕ ਚਾਹਣਗੇ ਜਿੰਨੇ ਦੇ ਵੀ ਉਹਨਾਂ ਦੇ 50 60 ਜਿੰਨੇ ਵੀ ਲੋਕ ਚਾਹੀਦੇ ਆ ਉਹ ਸਾਰੇ ਸੈਂਕੜੇ ਲੋਕ ਨੇ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਲਈ 5 ਤਰੀਕ ਨੂੰ ਡੀਸੀ ਦਫ਼ਤਰ 12 ਵਜੇ ਮੰਗਲਵਾਰ ਨੂੰ ਪਹੁੰਚਣਗੇ ਇਹ ਇਸੇ ਤਰੀਕੇ ਨਾਲ ਸੰਘਰਸ਼ ਚੱਲਦੇ ਆ ਕਦੇ ਸੰਘਰਸ਼ ਦਬੇ ਨਹੀਂ ਜਾਂਦੇ ਤੇ ਇਸ ਕਰ ਲਈ ਇਹ ਕਾਂਗਰਸ ਪਾਰਟੀ ਆ ਆਜ਼ਾਦੀ ਦੀ ਲੜਾਈ ਅਤਵਾਦੀ ਦੀ ਲੜਾਈ ਭਾਈ ਪਰਚਿਆਂ ਨਾਲ ਖੁਸ਼ ਹੁੰਨੇ ਤੁਸੀਂ ਪਰਚਿਆਂ ਨਾਲ ਖੁਸ਼ ਹੋ ਜੋ ਸਾਨੂੰ ਕੀ ਫਰਕ ਪੈਂਦਾ ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ ਇਹ ਉਹ ਪਾਰਟੀ ਆ ਸਭ ਨੇ ਦੱਸਿਆ ਕਾਂਗਰਸ ਪਾਰਟੀ ਦਾ ਇਤਿਹਾਸ ਬਿਲਕੁਲ ਜਿੱਦਣ ਜੇਲ੍ਹ ਚੋਂ ਛੱਡੋਗੇ ਉਹਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰਦੁਆਰੀਆਂ ਕਰਦੇ ਹੋ ਲੁੱਟਮਾਰ ਕਰਦੇ ਹੋ ਉਹਨਾਂ ਨੂੰ ਫੇਰ ਜਾਗਰ ਕਰਾਂਗੇ ਜਿੱਥੇ ਜਿੱਥੇ ਇਹ ਡਰਦੇ ਆ ਖਾਕੀ ਨੂੰ ਅੱਗੇ ਕਰਦੇ ਆ ਜਿੱਥੇ-ਜਿੱਥੇ ਇਹ ਫਸਦੇ ਆ ਖਾਕੀ ਨੂੰ ਅੱਗੇ ਕਰਦੇ ਆ ਉਹ ਸਾਡੇ ਭਰਾ ਨੇ ਸਾਰੇ ਪੁਲਿਸ ਵਾਲੇ ਉਹ ਸਾਡੇ ਨੇ ਇਸ ਕਰਕੇ ਉਹ ਸਾਡੇ ਵੱਲ ਕਦੇ ਵੀ ਤਤੀਵਾ ਨਹੀਂ ਸਾਨੂੰ ਲੱਗਣ ਦੇਣਗੇ ਹਾਂ ਸਰਕਾਰ ਆ ਜ਼ਾਲਮ ਸਰਕਾਰ ਉਹਨਾਂ ਦਾ ਕੀ ਹੋਤਾ ਰੋਜ਼ ਪਰਚੇ ਕਰਦੇ ਆ ਤੇ ਰੋਜ਼ ਇਨਕਾਊਂਟਰ ਹੋ ਰਹੇ ਆ ਰੋਜ਼ ਇਨਕਾਊਂਟਰ ਹੋ ਰਹੇ ਆ ਉਹਨਾਂ ਦੇ ਤਾਂ ਪਰਚੇ ਨਹੀਂ ਦਰਜ ਹੁੰਦੇ ਸੌਆਂ ਦੇ ਸੌ ਟੈਲੀਫੋਨ ਜੇਲ੍ਹਾਂ ਚੋਂ ਲੱਭ ਰਹੇ ਆ ਉਹ ਤਾਂ ਰੋਕ ਨਹੀਂ ਹੁੰਦੇ ਜਿਹੜੇ ਰੋਜ਼ ਲੁੱਟ ਰਹੇ ਐ ਐਮਐਲਏ ਪੈਸੇ ਲੁੱਟ ਕੇ ਜਿਹੜੇ ਬਾਹਰ ਭੱਜ ਗਏ ਉਹ ਆਵੇ ਤਾਂ ਮੂਰੇ ਜਿੱਦੇ ਪਰਚਾ ਮੇਰਾ ਸਾਡੇ ਤੇ ਪਰਚਾ ਇਸ ਕਰਕੇ ਦਰਜ ਨਹੀਂ ਹੋਇਆ ਵੀ ਅਸੀਂ ਕਾਰਪੋਰੇਸ਼ਨ ਉਹ ਦੁੱਖ ਨਹੀਂਗਾ ਦੁੱਖ ਇਹ ਹੋਇਆ ਵੀ ਰਾਗਵ ਚੱਡੇ ਦਾ ਨੌ ਕਿਵੇਂ ਲੈਤਾ ਰਾਗਵ ਚੱਡੇ ਦੇ ਕਰਕੇ ਦਿੱਲੀੋਂ ਹੁਕਮ ਆਇਆ ਵੀ ਇਹਨਾਂ ਤੇ ਪਰਚਾ ਦਰਜ ਕਰੋ ਕਿਉਂਕਿ ਰਾਗਵ ਚੱਡਾ ਸਭ ਤੋਂ ਇਹਨਾਂ ਦੀ ਦੁੱਖ ਦੀ ਰਾਗਾ ਦੁੱਖ ਦੀ ਰਾਗਾ ਜਿਹੜਾ ਪੰਜਾਬ ਚੋਂ ਸਾਰਾ ਕੁਝ ਉਹਦੀ ਉਹਦੀ ਕਾਰਸ਼ਤਾਨੀ ਨਾਲ ਜਿਹੜਾ ਇਹ ਪੰਜਾਬ ਅੱਜ ਇਸਕ ਦਾ ਅਖਬਾਰ ਤੇ ਖੜਾ ਉਹ ਉਹ ਵਰਕਰਾਂ ਦੇ ਨਾਲ ਕਿਉਂਕਿ ਉਹ ਥੋੜਾ ਜਿਹਾ ਕਿਉਂਕਿ ਉਹ ਜਿਹੜੇ ਇਨਡਿਸਪਲਿਨਸ ਥੋੜਾ ਉਹਨਾਂ ਨੂੰ ਲੱਗਿਆ ਵੀ ਪਾਰਟੀ ਦਾ ਜਿਹੜਾ ਹੈ ਉਹ ਕਿਉਂਕਿ ਇਸ ਇਸ ਔਖੇਪਣ ਚੋਂ ਪਾਰਟੀ ਨਿੰਗਰੀ ਆ ਉਹ ਇਹ ਵਰਕਰਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਆ ਜਿਹੜਾ ਉਹ ਹਰ ਗੱਲ ਆ ਜਿਹੜੀ ਕਿਉਂਕਿ ਜਦੋਂ ਵੀ ਕੋਈ ਉਹਨਾਂ ਦੇ ਨਾਲ ਦਾ ਬੋਲਦਾ ਸਾਥੀ ਵੀ ਉਹਨਾਂ ਨੂੰ ਧਿਆਨ ਨਾਲ ਸੁਣੋ ਤੇ ਇਸ ਕਰਕੇ ਡਿਸਪਲਾਈਨ ਬਹੁਤ ਜ਼ਰੂਰੀ ਆ ਉਹ ਕਈ ਵਾਰ ਡਿਸਪਲਾਈਨ ਲਈ ਸਖਤੀ ਕਰਨੀ ਵੀ ਪੈਂਦੀ ਆ ਤੇ ਇਸ ਕਰਕੇ ਉਹ ਆਸ਼ੂ ਜੀ ਨੇ ਅੱਜੇ ਸਖਤੀ ਕੀਤੀ ਆ ਅਗਲੀ ਮੀਟਿੰਗਾਂ ਚ ਵਰਕਰ ਨੂੰ ਹੋਰ ਸੱਜੇ ਢੰਗ ਨਾਲ ਜਿਹੜਾ ਇਹ ਉਹ ਹੋਰ ਗੱਲ ਜਿਹੜੀ ਆ ਇੱਕ ਦੂਜੇ ਦੀ ਸੁਣੋ ਕਿਉਂਕਿ ਲੀਡਰ ਤਾਂ ਨਹੀਂ ਬੋਲ ਰਹੇ ਸੀ ਬੋਲ ਤਾਂ ਵਰਕਰ ਹੀ ਰਿਹਾ ਸੀ ਤੇ ਉਹਨਾਂ ਨੂੰ ਇਹ ਲੱਗਿਆ ਵੀ ਵਰਕਰ ਇੱਕ ਦੋ ਵਾਰ ਉਹਨਾਂ ਨੇ ਕਿਹਾ ਵਰਕਰ ਨੂੰ ਵੀ ਤੁਸੀਂ ਯਾਰ ਜੇ ਉਹ ਬੋਲ ਰਿਹਾ ਕੋਈ ਸੁਝਾਅ ਦੇ ਰਿਹਾ ਇਸੇ ਲਈ ਸੱਦੇ ਆ ਨਾ ਤੇ ਉਹਨਾਂ ਦੀ ਗੱਲ ਸੁਣ ਲਓ ਜੇ ਤੁਸੀਂ ਗੱਲ ਨਹੀਂ ਸੁਣਨੀ ਫਿਰ ਆਪਾਂ ਮੀਟਿੰਗ ਕਿਉਂ ਇਹ ਗੱਲ ਨਹੀਂ ਨਾਰਾਜ਼ਗੀ ਤਾਂ ਕਾਦੀ ਹੁੰਦੀ ਆ ਤੂੰ ਤੁਸੀਂ ਤੁਸੀਂ ਵੀ ਆਸ਼ੂ ਜੀ ਨੂੰ ਜਾਣਦੇ ਹੋ ਅਸੀਂ ਵੀ ਆਸ਼ੂ ਨੂੰ ਜਾਣਦੇ ਆ ਤੇ ਇਸ ਕਰਕੇ ਉਹਨਾਂ ਦੇ ਬਿਨਾਂ ਜਿਹੜਾ ਇਹ ਪਾਰਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਕਿਉਂਕਿ ਪਰਚਾ ਉਹਨਾਂ ਤੇ ਵੀ ਹੋਇਆ 7 ਮਹੀਨੇ ਪਹਿਲਾਂ ਉਹ ਵੀ ਜੇਲ੍ਹ ਚ ਲਾ ਕੇ ਆਏ ਆ ਉਹ ਤਕਲੀਫ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਆ ਵੀ ਜੇ ਸਾਡੇ ਤੇ ਇੰਨਾ ਕੁਝ ਹੋਇਆ ਤਸੱਦਦ ਹੋਇਆ ਯਾਰ ਤੇ ਸਾਡੀ ਗੱਲ ਆ ਜਿਹੜੀ ਉਹਨੂੰ ਆ ਕੇ ਜਦੋਂ ਆਪਾਂ ਆਈਗੇ ਟਾਈਮ ਕੱਢ ਕੇ ਇੱਕ ਤਾਂ ਆਏ ਆ ਤੇ ਉਹ ਗੱਲਾਂ ਨੂੰ ਆਪਾਂ ਧਿਆਨ ਨਾਲ ਸੁਣ ਲਈਏ ਸਿਰਫ ਤੁਹਾਨੂੰ ਵੀ ਪਤਾ ਇਹ ਗੱਲ ਆ ਉਹ ਤੁਸੀਂ ਵੀ ਹਟਦੇ ਨਹੀਂ ਤੁਸੀਂ ਵੀ ਕੋਈ ਨਾ ਕੋਈ ਜਿਹੜੀ ਵੀਡੀਓ ਆ ਅੰਦਰਲੀ ਉਹ ਤੁਸੀਂ ਬਾਹਰ ਚਲਾ ਦਿੰਨੇ ਹੋ ਕਿਉਂਕਿ ਅੰਦਰ ਬਹੁਤ ਗੱਲਾਂ ਡਿਸਪਲਏ ਹੁੰਦੀਆਂ ਹੁੰਦੀਆਂ ਐ ਬਹੁਤ ਬਾਰੇ ਮੀਟਿੰਗ ਪਰਿਵਾਰਿਕ ਮੀਟਿੰਗਾਂ ਐ ਉਹ ਤੁਸੀਂ ਕੋਈ ਨਾ ਕੋਈ ਜਿਹੜੀ ਆ ਕਈਆਂ ਐਸੀਆਂ ਸ਼ਰਾਰਤਾਂ ਹੁੰਦੀਆਂ ਐ ਸਾਰੇ ਪਾਸਿਓਂ ਜਿਹੜੀ ਉਹ ਕੋਈ ਨਾ ਕੋਈ ਲੀਕ ਜਿਹੜੀ ਉਹ ਐਸੀ ਕਰਦੇ ਹੋ ਜਿਹਦੇ ਨਾਲ ਕਈ ਨਾ ਕਈ ਕਈ ਵਾਰ ਤਕਲੀਫ ਇਹ ਦੂਜੀਆਂ ਪਾਰਟੀਆਂ ਨੇ ਕਰਨਾ ਹੀ ਹੁੰਦਾ ਹੁਣ ਅਗਲੀ ਰਣਨੀਤੀ ਕੀ ਬਣਾਈ ਗਈ ਹੈ ਬਿਲਕੁਲ ਏਦੂੰ ਵੱਧਾ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ 5 ਤਰੀਕ ਨੂੰ ਦੱਸਾਂਗੇ